ਸਵਾਗਤ ਆ ਦੋਸਤੋ YouTube channel apnavlog109 YouTube channel ਤੇ। ਮੈਂ ਤੁਹਾਡਾ ਦੋਸਤ ਪੰਕਜ ਕਲੋਤਰਾ ਤੇ ਅੱਜ ਹੈ 14 ਅਪ੍ਰੈਲ ਤੇ 14 ਅਪ੍ਰੈਲ ਨੂੰ ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਅੱਜ ਬਾਬਾ ਸਾਹਿਬ ਡਾਕਟਰ Bhimrao ambedkar ਜੀ ਦਾ ਜਨਮ ਦਿਵਸ ਹੈ। ਅੱਜ ਆਪਾਂ ਬਾਬਾ ਸਾਹਿਬ ਦੇ ਜਨਮ ਦਿਨ ਵੀ ਮਨਾਵਾਂਗੇ, ਨਾਲੇ ਉਹਨਾਂ ਦੇ ਜੀਵਨ ਬਾਰੇ ਬੱਚਿਆਂ ਨੂੰ ਜਾਣਕਾਰੀ ਦੇਵਾਂਗੇ ਤੇ ਉਹਨਾਂ ਦੇ ਜੀਵਨ ਨਾਲ ਰਿਲੇਟਡ, ਸਵਿਧਾਨ ਨਾਲ ਰਿਲੇਟਡ ਬਹੁਤ ਸਾਰੀਆਂ ਗੱਲਾਂ ਆ, ਉਹ ਸਾਰੀਆਂ ਅਸੀਂ ਆਪਣੇ ਦੋਸਤਾਂ ਦੇ ਨਾਲ ਸਾਂਝੀਆਂ ਕਰਾਂਗੇ। ਛੋਟੇ ਛੋਟੇ ਆਪਣੇ ਜਿਹੜੇ ਨੰਨੇ ਮੁੰਨੇ ਦੋਸਤ ਆ, ਉਹਨਾਂ ਨੂੰ ਗਿਆਨ ਦੀਆਂ ਗੱਲਾਂ ਦੱਸਾਂਗੇ। ਤੇ ਸਭ ਤੋਂ ਪਹਿਲਾਂ ਤੇ ਆਪਾਂ ਚੱਲਦੇ ਆ ਅੰਬੇਦਕਰ ਭਵਨ ਦੇ ਵਿੱਚ, ਉੱਥੇ ਜਾ ਕੇ ਆਪਾਂ ਸੈਲੀਬ੍ਰੇਟ ਕਰਦੇ ਆ ਪਹਿਲੇ ਬਾਬਾ ਸਾਹਿਬ ਦਾ ਜਨਮ ਦਿਹਾੜਾ, ਜਾਂ ਉਸ ਤੋਂ ਬਾਅਦ ਆਪਾਂ ਆਪਣੇ ਦੋਸਤਾਂ ਨੂੰ ਉਹਨਾਂ ਦੇ ਜੀਵਨ ਬਾਰੇ ਤੇ ਸਵਿਧਾਨ ਬਾਰੇ ਆਪਾਂ ਜਾਣਕਾਰੀ ਦਿੰਦੇ ਆ। ਤੇ ਆਜੋ ਆਪਾਂ ਚੱਲੀਏ ਆਪਾਂ ਪਹਿਲਾਂ ਅੰਬੇਦਕਰ ਭਵਨ ਦੇ ਵਿੱਚ, ਉੱਥੇ ਜਾ ਕੇ ਆਪਾਂ ਮਨਾਉਂਦੇ ਆ ਪਹਿਲਾਂ ਬਾਬਾ ਸਾਹਿਬ ਦਾ ਜਨਮ ਦਿਹਾੜਾ ਜੀ। ਆਜੋ ਚੱਲੀਏ ਜੀ। ਬਾਬਾ ਸਾਹਿਬ ਡਾਕਟਰ Bhimrao ambedkar ਜੀ ਦੇ ਜਨਮ ਦਿਨ ਤੇ ਫੁੱਲ ਮਾਲਾ ਭੇਟ ਕਰਨ ਆਏ ਆ ਜੀ ਵੱਖ-ਵੱਖ ਜਥੇਬੰਦੀਆਂ ਦੇ ਆਗੂ। ਇਹ ਜ਼ਿਲ੍ਹਾ ਪੱਧਰੀ ਸਮਾਗਮ ਆ ਜੀ, 134ਵਾਂ ਜਨਮ ਦਿਨ ਡਾਕਟਰ Bhimrao ambedkar ਜੀ ਦਾ। ਭਾਜੀ ਕਿਹੜੀ ਜਥੇਬੰਦੀ ਵੱਲੋਂ ਆਏ ਹੋ ਤੁਸੀਂ? ਬਹੁਤ ਵਧੀਆ ਜੀ, ਸਾਰਿਆਂ ਨੂੰ ਵਧਾਈਆਂ।
ਭਾਰਤ ਰਤਨ ਡਾਕਟਰ Bhimrao ambedkar ਸਾਹਿਬ ਮਿਸ਼ਨ ਸੁਸਾਇਟੀ ਦੇ ਵੱਲੋਂ ਜੀ ਅਸੀਂ ਸਾਰੇ ਸੰਸਾਰ ਭਰ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਜੀ।
ਅੱਛਾ ਜੀ, ਤੇ ਹਰ ਸਾਲ ਆਉਂਦੇ ਹੋ ਤੁਸੀਂ ਇੱਥੇ?
ਹਰ ਸਾਲ ਮਨਾਉਂਦੇ ਜੀ ਅਸੀਂ, ਹਾਂਜੀ, ਸੁਸਾਇਟੀ ਵੱਲੋਂ ਮਨਾਇਆ ਜਾਂਦਾ ਜੀ। ਹਾਂਜੀ।
ਬਿਲਕੁਲ ਬਿਲਕੁਲ ਜੀ, ਬਹੁਤ ਵਧੀਆ ਜੀ।
ਹਾਂਜੀ।
ਹਾਂਜੀ, ਜੈ ਭੀਮ, ਜੈ ਭਾਰਤ ਜੀ। ਅਸੀਂ ਨਾ ਇੱਕ ਮਿਸ਼ਨ ਸ਼ੁਰੂ ਕਰ ਰਹੇ ਹਾਂ ਸਾਰੇ ਪਿੰਡਾਂ ਰਾਹੀਂ ਤੇ ਡਾਕਟਰ ਭੀਮ ਰਾਓ ਦਾ ਪ੍ਰਚਾਰ ਹਰ ਪਿੰਡ 'ਚ ਲੈ ਕੇ ਜਾਵਾਂਗੇ, ਜੋ ਕਿ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੁਹਾਡੇ ਥਰੂ ਚੈਨਲ ਰਾਹੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸਾਡੇ ਮਿਸ਼ਨ ਨਾਲ ਜੁੜੋ ਔਰ ਡਾਕਟਰ ਭੀਮ ਰਾਓ ਜੀ ਦੇ, ਹਾਂਜੀ ਹਾਂਜੀ, ਬੱਚਿਆਂ ਹਾਂਜੀ ਹਾਂਜੀ, ਸਵਿਧਾਨ ਬਾਰੇ ਸਾਰਾ ਕੁਝ ਹੀ ਪਤਾ ਹੋਣਾ ਚਾਹੀਦਾ ਆਪਣੇ ਬੱਚਿਆਂ ਨੂੰ।
ਬਾਰੇ ਜਾਣਕਾਰੀ।
ਉਹਦੇ ਬਾਰੇ ਜਾਣਕਾਰੀ ਆਪਾਂ ਹਰ ਇੱਕ ਤੱਕ ਪਹੁੰਚਾਈਏ ਜੀ। ਬਹੁਤ ਬਹੁਤ ਧੰਨਵਾਦ।
ਬੱਚੇ ਪਾਰਕ ਦੇ ਵਿੱਚ ਖੇਡ ਰਹੇ ਆ। ਦੇਖੋ, ਡਾਕਟਰ ਅੰਬੇਦਕਰ ਪਾਰਕ ਦੇ ਵਿੱਚ ਬੱਚਿਆਂ ਨੇ ਕਿੱਦਾਂ ਰੌਣਕਾਂ ਲਾਈਆਂ ਆ। ਤੇ ਆਪਾਂ ਬੱਚਿਆਂ ਨੂੰ ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਜੀਵਨ ਬਾਰੇ ਜਾਣਕਾਰੀ ਦਿੰਦੇ ਆ।
ایہناں نوں پچھدے آں کہ بچیاں نوں ਬਾਬਾ ਸਾਹਿਬ ਬਾਰੇ ਜਾਣਕਾਰੀ ਹੈ ਕਿ ਨਹੀਂ ਹੈ, ਕਿਉਂਕਿ ਇਹ ਛੋਟੇ ਛੋਟੇ ਜਿਹੜੇ ਸਾਡੇ ਇਹ ਦੇਸ਼ ਦਾ ਭਵਿੱਖ ਆ ਤੇ ਇਹ ਭਵਿੱਖ ਨੂੰ ਤੇ ਜ਼ਰੂਰ ਜਾਣਕਾਰੀ ਹੋਣੀ ਚਾਹੀਦੀ ਆ। ਜੇ ਨਹੀਂ ਜਾਣਕਾਰੀ ਤੇ ਇਹਨਾਂ ਨੂੰ ਆਪਾਂ ਅੱਜ ਬਾਬਾ ਸਾਹਿਬ ਦੇ ਜੀਵਨ ਬਾਰੇ ਜਾਣਕਾਰੀ ਦੱਸਦੇ ਆ। ਓ ਬੱਚਿਓ, ਸਾਰੇ ਬੱਚੇ।
ਹਾਂਜੀ ਅੰਕਲ।
ਇੱਧਰ ਆਓ ਮੇਰੇ ਕੋਲ, ਆਪਾਂ ਇੱਥੇ ਬੈਠੀਏ, ਗੱਲਾਂ ਬਾਤਾਂ ਕਰੀਏ। ਆਜੋ, ਆਜੋ ਸਾਰੇ, ਆਜੋ ਸਾਰੇ ਬੱਚੇ ਆਜੋ। ਬਹੁਤ ਸੋਹਣੇ ਬੱਚੇ, ਛੋਟੇ ਛੋਟੇ ਪਿਆਰੇ ਪਿਆਰੇ ਬੱਚੇ ਆ। ਆਹ ਦੇਖੋ ਇੱਕ ਛੋਟਾ ਜਿਹਾ ਸਵੀਟ ਜਿਹਾ ਬੱਚਾ। ਬਹੁਤ ਸੋਹਣੇ ਪਿਆਰੇ ਪਿਆਰੇ ਬੱਚੇ। ਆਜੋ ਬੱਚਿਓ, ਆਪਾਂ ਗੱਲਾਂ ਕਰੀਏ। ਬੱਚਿਓ, ਤੁਹਾਨੂੰ ਡਾਕਟਰ Bhimrao ambedkar ਜੀ ਬਾਰੇ ਪਤਾ ਆ?
ਨਹੀਂ ਅੰਕਲ।
ਸਾਨੂੰ ਬੋਰਡ ਲੱਗੇ ਹੋਏ, ਸਾਨੂੰ ਤੁਸੀਂ ਦੱਸ ਦਿਓ।
ਹਾਂ, ਬੁੱਤ ਲੱਗਾ ਨਾ ਇੱਥੇ ਡਾਕਟਰ Bhimrao ambedkar ਜੀ ਦਾ?
ਹਾਂਜੀ।
ਕਿਉਂਕਿ ਅੰਬੇਦਕਰ ਪਾਰਕ ਵਾ, ਇਹਦੇ ਵਿੱਚ ਬੋਰਡ ਲੱਗਾ ਪਿਆ ਵਾ ਡਾਕਟਰ ਭੀਮ ਰਾਓ ਜੀ ਅੰਬੇਦਕਰ ਦਾ।
ਹਾਂਜੀ।
ਤੇ ਤੁਹਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ?
ਨਹੀਂ।
ਚਲੋ ਅੱਜ ਆਪਾਂ ਤੁਹਾਨੂੰ ਦੱਸਦੇ ਆਂ ਡਾਕਟਰ Bhimrao ambedkar ਜੀ ਦੇ ਬਾਰੇ ਵਿੱਚ ਵੀ ਕੌਣ ਸੀ ਇਹ।
ਹਾਂਜੀ।
ਠੀਕ ਹੈ ਬੱਚਿਓ?
ਹਾਂਜੀ।
ਇਹ ਜਿਹੜਾ ਭਾਰਤ ਦਾ ਸੰਵਿਧਾਨ ਹੈ, ਇਹ ਡਾਕਟਰ Bhimrao ambedkar ਜੀ ਨੇ ਲਿਖਿਆ ਆ।
ਹਾਂਜੀ।
ਠੀਕ ਹੈ?
ਹਾਂਜੀ।
ਜਿਹੜਾ ਸੰਵਿਧਾਨ ਕਿਹਨੇ ਲਿਖਿਆ ਵਾ?
ਡਾਕਟਰ
Bhimrao ambedkar ਜੀ ਨੇ ਲਿਖਿਆ ਆ। ਠੀਕ ਹੈ?
ਹਾਂਜੀ।
ਅੰਕਲ ਜੀ, ਸੰਵਿਧਾਨ ਕੀ ਹੁੰਦਾ? ਇਹ ਕਿਸਨੇ ਲਿਖਿਆ?
ਹਾਂ, ਬਹੁਤ ਵਧੀਆ ਪ੍ਰਸ਼ਨ ਪੁੱਛਿਆ ਮੇਰੇ ਪੁੱਤਰ ਨੇ। ਸੰਵਿਧਾਨ ਕੀ ਹੁੰਦਾ? ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਸੰਵਿਧਾਨ ਹੁੰਦਾ ਕੀ ਆ। ਠੀਕ ਹੈ? ਇਹਨੇ ਬਹੁਤ ਵਧੀਆ ਮੁੰਡੇ ਨੇ, ਕੀ ਨਾਂ ਪੁੱਤਰ ਤੇਰਾ?
ਮੁਹੰਮਦ ਅਮਾਨ।
ਮੁਹੰਮਦ ਅਮਾਨ।
ਹਾਂ, ਇਹਨੇ ਬਹੁਤ ਸੋਹਣਾ ਪ੍ਰਸ਼ਨ ਪੁੱਛਿਆ ਵੀ ਸੰਵਿਧਾਨ ਕੀ ਹੁੰਦਾ। ਹੁਣ ਆਪਾਂ ਤੁਹਾਨੂੰ ਦੱਸਾਂਗੇ ਪਹਿਲਾਂ ਸੰਵਿਧਾਨ ਬਾਰੇ ਕੀ ਕੀ ਹੁੰਦਾ ਸੰਵਿਧਾਨ। ਅੱਛਾ ਬੱਚਿਓ, ਸੰਵਿਧਾਨ ਜਿਹੜਾ ਆ ਉਹ ਇੱਕ ਉਹ ਕਿਤਾਬ ਆ ਜਿਹਦੇ ਵਿੱਚ ਕਾਨੂੰਨ ਬਾਰੇ ਸਾਰੀ ਜਾਣਕਾਰੀ ਦਿੱਤੀ ਜਾਂਦੀ ਆ।
ਹਾਂਜੀ ਅੰਕਲ ਜੀ।
ਕਿ ਕੀ ਕੀ ਜਿਹੜੇ ਆ ਉਹ ਸਾਡੇ ਜਿਹੜੇ ਭਾਰਤ ਦੇ ਵਿੱਚ ਕਾਨੂੰਨ ਆ।
ਹਾਂਜੀ।
ਠੀਕ ਹੈ?
ਠੀਕ ਆ ਅੰਕਲ।
ਕੀ ਇਹ ਕਾਨੂੰਨ ਬਾਰੇ ਜਾਣਕਾਰੀ ਦਿੱਤੀ ਜਾਂਦੀ ਆ। ਇਹ ਡਾਕਟਰ Bhimrao ambedkar ਜੀ ਨੇ ਇਹ ਸੰਵਿਧਾਨ ਲਿਖਿਆ ਆ। ਇਹਨਾਂ ਨੂੰ ਸੰਵਿਧਾਨ ਦਾ ਨਿਰਮਾਤਾ ਕਿਹਾ ਜਾਂਦਾ ਆ, ਡਾਕਟਰ Bhimrao ambedkar ਜੀ ਨੂੰ।
ਹਾਂਜੀ।
ਠੀਕ ਹੈ, ਪਤਾ ਲੱਗ ਗਿਆ?
ਹਾਂਜੀ। ਅੰਕਲ ਜੀ, ਸੰਵਿਧਾਨ ਕੀ ਹੁੰਦਾ? ਜੇ ਸੰਵਿਧਾਨ ਨਾ ਲਿਖਿਆ ਹੁੰਦਾ ਤੇ ਆਪਾਂ ਤਾਂ ਵੀ ਕੰਮ ਚੱਲਣਾ ਹੀ ਸੀਗਾ।
ਬਹੁਤ ਵਧੀਆ ਕੁਐਸਚਨ ਕੀਤਾ ਪੁੱਤਰ ਨੇ ਵੀ ਸੰਵਿਧਾਨ ਕੀ ਹੁੰਦਾ ਆ, ਤੇ ਜੇ ਨਾ ਹੁੰਦਾ ਤਾਂ ਚੱਲੀ ਜਾਣਾ ਸੀ, ਜੇ ਨਾ ਕਿਉਂ ਲਿਖਿਆ ਇਹ, ਹਨਾ?
ਹਾਂਜੀ।
ਇਹੀ ਕੁਐਸਚਨ ਆ ਤੇਰਾ?
ਹਾਂਜੀ।
ਹਾਂ, ਇਹ ਸੰਵਿਧਾਨ ਦੀ ਪੁੱਤਰ ਸਾਨੂੰ ਬਹੁਤ ਜ਼ਿਆਦਾ ਲੋੜ ਸੀ। ਜੇਕਰ ਸੰਵਿਧਾਨ ਨਾ ਹੁੰਦਾ ਤੇ ਕੋਈ ਕਾਨੂੰਨ ਭਾਰਤ ਵਿੱਚ ਨਹੀਂ ਹੋਣਾ ਸੀ। ਜਿੱਦਾਂ ਹੁਣ ਆਪਾਂ ਚੱਲਦੇ ਆਂ, ਰੋਡ ਦੇ ਉੱਤੇ ਚੱਲਦੇ ਆਂ, ਆਪਾਂ ਖੱਬੇ ਹੱਥ ਚੱਲਦੇ ਆਂ ਨਾ?
ਹਾਂਜੀ।
ਤੇ ਇਹ ਕੀ ਆ? ਇਹ ਰੂਲ ਹੀ ਬਣਿਆ।
ਹਾਂਜੀ।
ਰੂਲ ਬਣਿਆ ਨਾ? ਹਾਂ, ਜੇਕਰ ਸੰਵਿਧਾਨ ਨਾ ਹੁੰਦਾ ਤੇ ਜਿੱਧਰ ਨੂੰ ਮਰਜ਼ੀ ਕੋਈ ਤੁਰਿਆ ਫਿਰਦਾ, ਫਿਰ ਟੱਕਰਾਂ ਹੀ ਹੁੰਦੀਆਂ ਰਹਿਣੀਆਂ ਸੀ। ਏਦਾਂ ਹੀ ਹੋਣਾ ਸੀ ਨਾ?
ਹਾਂਜੀ।
ਏਦਾਂ ਹੀ ਜੋ ਆਪਾਂ ਪੜ੍ਹਾਈ ਕਰਦੇ ਆ ਜਾਂ ਕੋਈ ਵੀ ਕੰਮ ਕਰਦੇ ਆ, ਹਰ ਇੱਕ ਚੀਜ਼ ਦੇ ਰੂਲ ਬਣੇ ਆ। ਉਹ ਸਾਰੇ ਰੂਲ ਜਿਹੜੇ ਆ ਇਸ ਸੰਵਿਧਾਨ ਦੇ ਵਿੱਚ ਲਿਖੇ ਗਏ ਆ। ਹੁਣ ਪਤਾ ਲੱਗ ਗਿਆ?
ਹਾਂਜੀ।
ਇਹ ਇੱਕ ਰੂਲਾਂ ਵਾਲੀ ਬੁੱਕ ਵਾ ਇਹ ਸੰਵਿਧਾਨ ਜਿਹੜਾ ਹੈਗਾ। ਠੀਕ ਹੈ।
ਅੰਕਲ ਜੀ, ਇਹ ਡਾਕਟਰ Bhimrao ambedkar ਜੀ ਨੇ ਇਕੱਲੇ ਨੇ ਲਿਖਿਆ ਵਾ ਸੰਵਿਧਾਨ?
ਹਾਂਜੀ, ਬਹੁਤ ਵਧੀਆ ਪ੍ਰਸ਼ਨ ਕੀਤਾ ਆ। ਇਹ ਡਾਕਟਰ Bhimrao ambedkar ਜੀ ਨੇ ਇੱਕ ਟੀਮ ਲਈ ਆਪਣੀ, ਜਿਹਦੇ ਵਿੱਚ 296 ਮੈਂਬਰ ਤੋਂ ਲੈ ਕੇ 299 ਮੈਂਬਰ ਤੱਕ ਮੈਂਬਰ ਸੀਗੇ।
ਹਾਂਜੀ। ਹਾਂਜੀ।
ਉਹਦੇ ਵਿੱਚੋਂ 6 ਮੈਂਬਰ ਇਹਨਾਂ ਨੇ ਆਪਣੀ ਕਮੇਟੀ ਦੇ ਮੁੱਖ ਮੈਂਬਰ ਕੱਢੇ, ਜਿਹਦੇ ਵਿੱਚੋਂ ਮੁੱਖ ਚੇਅਰਮੈਨ ਜਿਹੜੇ ਸੀਗੇ ਉਹ ਡਾਕਟਰ Bhimrao ambedkar ਜੀ ਸੀ। ਠੀਕ ਹੈ। ਇਹ ਸਾਰੀ ਟੀਮ ਨੇ ਮਿਲ ਕੇ ਸਾਰੇ ਦੇਸ਼ਾਂ ਦੇ ਵੱਖ-ਵੱਖ ਸੰਵਿਧਾਨ ਪੜ੍ਹੇ।
ਹਾਂਜੀ।
ਜਿਹਦੇ ਵਿੱਚ ਆਸਟ੍ਰੇਲੀਆ ਦਾ, ਕੈਨੇਡਾ ਦਾ, ਅਮਰੀਕਾ ਦਾ, ਇੰਗਲੈਂਡ ਦਾ, ਇਟਲੀ ਦਾ, ਇਹ ਸਾਰੇ ਦੇਸ਼ਾਂ ਦੇ ਸੰਵਿਧਾਨਾਂ ਨੂੰ ਪੜ੍ਹ ਕੇ ਜਿਹੜੀਆਂ ਉਹਨਾਂ ਵਿੱਚ ਚੰਗੇ-ਚੰਗੇ ਕਾਨੂੰਨ ਸੀ, ਚੰਗੀਆਂ-ਚੰਗੀਆਂ ਗੱਲਾਂ ਸੀ, ਉਹ ਸਾਰੀਆਂ ਗੱਲਾਂ ਉਹਨਾਂ ਨੇ ਇੱਕ ਬੁੱਕ ਦੇ ਉੱਪਰ ਲਿਖ ਦਿੱਤੀਆਂ, ਕਾਪੀ ਦੇ ਉੱਪਰ ਇੱਕ ਲਿਖ ਦਿੱਤੀਆਂ। ਉਹ ਲਿਖ ਕੇ ਜਦੋਂ ਉਹ ਖਰੜਾ ਤਿਆਰ ਹੋਇਆ ਤੇ ਉਹਨੂੰ ਸੰਵਿਧਾਨ ਕਹਿਣ ਲੱਗ ਪਏ। ਉਹਨੂੰ ਕੀ ਕਹਿਣ ਲੱਗ ਪਏ?
ਸੰਵਿਧਾਨ।
ਸੰਵਿਧਾਨ ਕਹਿਣ ਲੱਗ ਪਏ ਉਹਨੂੰ। ਠੀਕ ਹੈ। ਇਹ ਕਾਨੂੰਨਾਂ ਦੀ ਬੁੱਕ ਬਣ ਗਈ ਇੱਕ, ਜਿਹਦੇ ਵਿੱਚ ਭਾਰਤ ਵਿੱਚ ਜਿੰਨੇ ਵੀ ਤਰ੍ਹਾਂ ਦੇ ਕਾਨੂੰਨ ਆ ਉਹ ਸਾਰੇ ਇਸੇ ਬੁੱਕ ਦੇ ਤਹਿਤ ਹੀ ਲਾਗੂ ਹੋਣਗੇ। ਠੀਕ ਹੈ।
ਹਾਂਜੀ।
ਅੰਕਲ ਜੀ, ਅੰਕਲ ਜੀ, ਮੈਂ ਵੀ ਇੱਕ ਕੁਐਸਚਨ ਪੁੱਛਣਾ।
ਹਾਂ ਪੁੱਤ, ਪੁੱਛੋ।
ਇਹਨੂੰ ਤਾਂ ਲਿਖਣ 'ਚ ਬੜੇ ਦਿਨ ਲੱਗੇ ਹੋਣੇ।
ਹਾਂ, ਆਹ ਸੋਹਣਾ ਕੁਐਸਚਨ ਪੁੱਛਿਆ ਮੇਰੇ ਪੁੱਤ ਨੇ। ਇਹਨੂੰ ਲਿਖਣ 'ਚ ਪਤਾ ਤੈਨੂੰ ਕਿੰਨਾ ਟਾਈਮ ਲੱਗਿਆ? ਇਹਨੂੰ ਲਿਖਣ ਦੇ ਵਿੱਚ 2 ਸਾਲ 11 ਮਹੀਨੇ ਤੇ 18 ਦਿਨ ਲੱਗੇ। ਕਿੰਨੇ ਸਾਲ? 2 ਸਾਲ 11 ਮਹੀਨੇ ਤੇ 18 ਦਿਨ ਲੱਗੇ ਪੂਰਾ ਸੰਵਿਧਾਨ ਲਿਖਣ ਨੂੰ।
ਹੈਂ, ਇੰਨਾ ਟਾਈਮ ਅੰਕਲ ਜੀ?
ਤੇ ਹੋਰ ਕੀ ਪੁੱਤਰ, ਇੰਨੇ ਕਾਨੂੰਨ ਲਿਖਣੇ, ਇੰਨੇ ਦੇਸ਼ਾਂ ਦੇ ਆਪਾਂ ਇਹਨਾਂ ਨੇ ਕਾਨੂੰਨ ਪੜ੍ਹੇ ਪਹਿਲਾਂ, ਇੰਨੇ ਦੇਸ਼ਾਂ ਦੇ ਸੰਵਿਧਾਨ ਪੜ੍ਹ ਕੇ ਉਹਦੇ ਚੋਂ ਚੰਗੀਆਂ ਚੰਗੀਆਂ ਗੱਲਾਂ ਸਾਰੀਆਂ ਆਪਣੇ ਭਾਰਤ ਦੇ ਸੰਵਿਧਾਨ ਦੇ ਵਿੱਚ ਲਿਖੀਆਂ। ਫਿਰ ਸਮਾਂ ਤਾਂ ਲੱਗਦਾ ਹੀ ਹੈ ਨਾ।
ਹਾਂਜੀ।
ਇੰਨਾ ਸਮਾਂ ਲੱਗਿਆ ਫਿਰ। ਠੀਕ ਹੈ।
ਅੰਕਲ ਜੀ, ਅੰਕਲ ਜੀ, ਇਹ ਕਿੰਨੇ ਪੇਜਾਂ ਦੀ ਬੁੱਕ ਬਣ ਗਈ ਹੋਣੀ?
ਹਾਂ, ਇਹ ਪੁੱਤ ਜਿਹੜਾ ਸੰਵਿਧਾਨ ਲਿਖਿਆ, ਇਹ 251 ਪੇਜਾਂ ਦੀ ਬੁੱਕ ਬਣੀ। ਇਹ ਕਿੰਨੇ ਪੇਜਾਂ ਦੀ?
251।
ਹਾਂ, 251 ਪੇਜਾਂ ਦੀ ਇਹ ਸਾਰੀ ਬੁੱਕ ਬਣੀ ਆ, ਜਿਹਨੂੰ ਭਾਰਤ ਦਾ ਸੰਵਿਧਾਨ ਦਾ ਨਾਂ ਦਿੱਤਾ ਗਿਆ ਕਿ ਭਾਰਤ ਦਾ ਸੰਵਿਧਾਨ ਆ। ਜਿੰਨੇ ਵੀ ਹੁਣ ਆਪਣੇ ਦੇਸ਼ ਦੇ ਵਿੱਚ ਕਾਨੂੰਨ ਚੱਲ ਰਹੇ ਆ, ਉਹ ਸਾਰੇ ਇਸੇ ਬੁੱਕ ਦੇ ਅਨੁਸਾਰ ਹੀ ਚੱਲ ਰਹੇ ਆ। ਠੀਕ ਹੈ। ਪਤਾ ਲੱਗ ਗਿਆ ਤੈਨੂੰ ਸਾਰਿਆਂ ਨੂੰ?
ਹਾਂਜੀ। ਪਾਪਾ ਜੀ, ਇਹ ਕੋਈ ਅਫਸਰ ਸੀ?
ਕੌਣ ਬੱਚੇ?
ਬਾਬਾ Bhimrao ambedkar.
ਹਾਂਜੀ, ਇਹ ਬਾਬਾ Bhimrao ambedkar ਜੀ ਜਿਹੜੇ ਆ, ਇਹ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਸੀ, ਤੁਹਾਨੂੰ ਪਤਾ? ਠੀਕ ਹੈ। ਕੌਣ ਸੀਗੇ ਇਹ?
ਪਹਿਲੇ।
ਹੈਂ?
ਕਾਨੂੰਨ ਮੰਤਰੀ ਸੀ, ਇਹਨਾਂ ਨੂੰ ਸਾਰੇ ਕਾਨੂੰਨਾਂ ਦਾ ਪਤਾ ਸੀ।
ਤੇ ਹੋਰ ਕੀ, ਜਦੋਂ 251 ਪੇਜਾਂ ਦੀ ਬੁੱਕ, ਜਿਹਦੇ ਵਿੱਚ ਸਾਰੇ ਦੇਸ਼ਾਂ ਦੇ ਕਾਨੂੰਨ ਆ, ਉਹ ਸਾਰੀ ਇਹਨਾਂ ਨੇ ਆਪ ਆਪਣੇ ਹੱਥੀਂ ਲਿਖੀ ਸੀ, ਤੇ ਫਿਰ ਕਾਨੂੰਨ ਮੰਤਰੀ ਤੇ ਇਹਨਾਂ ਨੇ ਬਣਨਾ ਹੀ ਸੀ।
ਹਾਂਜੀ।
ਕਿਉਂਕਿ ਸਾਰੇ ਕਾਨੂੰਨ ਤੇ ਇਹਨਾਂ ਨੂੰ ਜ਼ੁਬਾਨੀ ਰਟੇ ਪਏ ਸੀ।
ਹਾਂਜੀ।
ਠੀਕ ਹੈ, ਇਸ ਕਰਕੇ ਇਹਨਾਂ ਨੂੰ ਕਾਨੂੰਨ ਮੰਤਰੀ ਬਣਾਇਆ ਗਿਆ। ਆਜ਼ਾਦ ਭਾਰਤ ਦੇ ਪਹਿਲੇ ਕਾਨੂੰਨ ਮੰਤਰੀ ਜਿਹੜੇ ਆ, ਉਹ ਡਾਕਟਰ Bhimrao ambedkar ਜੀ ਸੀ। ਸਮਝ ਗਏ ਨਾ?
ਅੰਕਲ ਜੀ, ਅੰਕਲ ਜੀ, ਫਿਰ ਤਾਂ ਭੀਮ ਰਾਓ ਬੜੇ ਪੜ੍ਹੇ ਹੋਣੇ ਆ।
ਹਾਂ ਪੁੱਤ, ਬਹੁਤ ਜ਼ਿਆਦਾ ਪੜ੍ਹੇ ਸੀਗੇ। ਠੀਕ ਹੈ।
ਅੰਕਲ ਜੀ, ਕਿੰਨਾ ਕੁ ਪੜ੍ਹੇ ਸੀ Bhimrao ambedkar ਜੀ?
ਬੱਚੇ, Bhimrao ambedkar ਜੀ ਨੇ 26 ਡਿਗਰੀਆਂ ਪ੍ਰਾਪਤ ਕੀਤੀਆਂ ਸੀ। ਕਿੰਨੀਆਂ?
26 ਡਿਗਰੀਆਂ।
26 ਡਿਗਰੀਆਂ, ਜਿਹਨੂੰ ਆਪਾਂ ਇੰਗਲਿਸ਼ ਚ ਕਹਿੰਦੇ 26। ਇੰਨੀਆਂ ਡਿਗਰੀਆਂ ਪ੍ਰਾਪਤ ਕੀਤੀਆਂ ਸੀ। ਬਹੁਤ ਜ਼ਿਆਦਾ ਪੜ੍ਹਾਈ ਕੀਤੀ ਸੀ ਡਾਕਟਰ Bhimrao ambedkar ਜੀ ਨੇ।
ਅੰਕਲ ਜੀ, ਇਹਨਾਂ ਦਾ ਜਨਮ ਕਦੋਂ ਹੋਇਆ ਸੀਗਾ?
ਡਾਕਟਰ Bhimrao ambedkar ਜੀ ਦਾ ਜਨਮ 14 ਅਪ੍ਰੈਲ 1891 ਨੂੰ ਹੋਇਆ ਸੀ।
ਇੰਨਾ ਪੁਰਾਣਾ? ਇੰਨੇ ਪੁਰਾਣੇ ਹੈਗੇ, ਹੁਣ ਹੈਗੇ ਉਹ?
ਨਾ, ਹੁਣ ਨਹੀਂ ਹੈਗੇ। ਇਹਨਾਂ ਦਾ ਜਨਮ 1891 ਨੂੰ ਹੋਇਆ ਸੀ, ਜਿਹਨੂੰ ਆਪਾਂ ਇੰਗਲਿਸ਼ 'ਚ 1891 ਕਹਿੰਦੇ ਆ, 14 ਅਪ੍ਰੈਲ 1891।
ਓਕੇ।
ਠੀਕ ਹੈ।
ਹਾਂਜੀ।
ਉਦੋਂ ਇਹਦਾ
ਅੰਕਲ ਜੀ, ਹੁਣ ਇਹ ਹੈਗੇ, ਕਿੱਥੇ ਰਹਿੰਦੇ?
ਨਹੀਂ ਪੁੱਤ, ਇਹਨਾਂ ਦਾ ਜਨਮ ਤਾਂ ਤੁਹਾਨੂੰ ਦੱਸਿਆ ਆਪਾਂ ਵੀ 1891 ਨੂੰ ਹੋਇਆ ਸੀ। ਇਹ 6 ਦਸੰਬਰ 1956 ਨੂੰ ਇਹਨਾਂ ਦੀ ਮੌਤ ਹੋ ਗਈ ਸੀ। ਠੀਕ ਹੈ, ਹੁਣ ਇਹ ਸਾਡੇ ਵਿੱਚ ਨਹੀਂ ਹੈ, ਪਰ ਇਹਨਾਂ ਨੇ ਜੋ ਸੰਵਿਧਾਨ ਬਣਾਇਆ, ਉਹ ਸਾਡੇ ਵਿੱਚ ਜ਼ਰੂਰ ਮੌਜੂਦ ਆ।
ਅੰਕਲ ਜੀ, ਅਸੀਂ ਤੇ ਲੋੜ ਇੱਥੇ ਆਨੇ ਖੇਡਣ ਲਈ, ਸਾਨੂੰ ਤਾਂ ਇੰਨਾ ਕੁਝ ਪਤਾ ਨਹੀਂ ਸੀਗਾ ਡਾਕਟਰ ਅੰਬੇਦਕਰ ਬਾਰੇ। ਤੁਸੀਂ ਸਾਨੂੰ ਦੱਸਤਾ, ਤੁਹਾਡਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਬੱਚਿਆਂ ਦਾ, ਕਿਉਂਕਿ ਮੇਰਾ ਫਰਜ਼ ਬਣਦਾ ਸੀ ਛੋਟੇ ਛੋਟੇ ਸਾਰੇ ਬੱਚਿਆਂ ਨੂੰ, ਤੁਸੀਂ ਛੋਟੇ ਛੋਟੇ ਬੱਚੇ ਦੇਸ਼ ਦਾ ਭਵਿੱਖ ਹੋ ਤੇ ਤੁਹਾਨੂੰ ਡਾਕਟਰ Bhimrao ambedkar ਜੀ ਬਾਰੇ ਜਾਣਕਾਰੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਮੈਨੂੰ ਵੀ ਅੱਜ ਬਹੁਤ ਚੰਗਾ ਲੱਗਾ, ਤੁਸੀਂ ਇੱਥੇ ਖੇਡ ਰਹੇ ਸੀ, ਤੁਹਾਨੂੰ ਸਾਰਿਆਂ ਨੂੰ ਡਾਕਟਰ Bhimrao ambedkar ਜੀ ਬਾਰੇ ਪੂਰੀ ਜਾਣਕਾਰੀ ਮਿਲ ਗਈ ਹੈ। ਤੁਹਾਡਾ ਵੀ ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ।
Okay, thank you uncle ਜੀ।
Okay, bye. ਕੀ ਨਾਂ ਹੈ ਆਪਣਾ ਤੇ ਵਿਸ਼ੇਸ਼ ਸਨਮਾਨ ਤੁਹਾਨੂੰ ਕਾਹਦੇ ਲਈ ਮਿਲਿਆ ਜੀ?
ਤੇ ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਮੇਰੇ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ। ਮੈਂ ਰਾਮਗੜ੍ਹੀਆ ਪੋਲੀਟੈਕਨਿਕ ਕਾਲਜ ਫਗਵਾੜਾ ਵਿੱਚ ਇਲੈਕਟ੍ਰੀਕਲ ਦਾ ਸਟੂਡੈਂਟ ਹਾਂ ਜੀ। ਤੇ ਅੱਜ ਬਾਬਾ ਸਾਹਿਬ ਅੰਬੇਦਕਰ ਜੀ ਦੇ 134ਵੇਂ ਜਯੰਤੀ ਤੇ ਮੈਂ ਇੱਥੇ ਕਪੂਰਥਲੇ ਵਿੱਚ ਜੋ ਉਹਨਾਂ ਦਾ ਸਮਾਗਮ ਕਰਾਇਆ ਗਿਆ ਸੀ, ਉਸ ਵਿੱਚ ਬਾਬਾ ਸਾਹਿਬ ਜੀ ਦੇ ਜੀਵਨ ਤੇ ਚਾਨਣਾ ਪਾਇਆ ਸੀ, ਜਿਸ ਕਰਕੇ ਮੈਨੂੰ ਉਹਨਾਂ ਨੇ ਵਿਸ਼ੇਸ਼ ਸਨਮਾਨ ਨਾਲ ਸਨਮਾਨਿਤ ਕੀਤਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਹਾਂਜੀ ਦੋਸਤੋ, ਅੱਜ ਦਾ ਵਲੌਗ ਤੁਸੀਂ ਸਾਰਾ ਵੇਖਿਆ, ਉਮੀਦ ਹੈ ਕਿ ਤੁਹਾਨੂੰ ਬਹੁਤ ਪਸੰਦ ਆਇਆ ਹੋਵੇਗਾ, ਕਿਉਂਕਿ ਇਹ ਸਾਡੇ ਜਿਹੜੇ ਨੰਨੇ ਮੁੰਨੇ ਦੋਸਤ ਆ, ਉਹਨਾਂ ਲਈ ਇੱਕ ਜਾਣਕਾਰੀ ਭਰਪੂਰ ਸੀ, ਕਿਉਂਕਿ ਇਹ ਸਾਡੇ ਦੇਸ਼ ਦਾ ਭਵਿੱਖ ਆ ਛੋਟੇ ਛੋਟੇ ਬੱਚੇ। ਇਹਨਾਂ ਨੂੰ ਬਾਬਾ ਸਾਹਿਬ ਅੰਬੇਦਕਰ ਬਾਰੇ ਜਾਣਕਾਰੀ ਹੋਏਗੀ ਤੇ ਇਹ ਅੱਗੇ ਇਸ ਮਿਸ਼ਨ ਨੂੰ ਲੈ ਕੇ ਚੱਲਣਗੇ। ਇਸ ਲਈ ਅਸੀਂ ਕੋਸ਼ਿਸ਼ ਕੀਤੀ ਹੈ ਕਿ ਛੋਟੇ ਛੋਟੇ ਬੱਚਿਆਂ ਨੂੰ ਬਿਲਕੁਲ ਜਾਣਕਾਰੀ ਦਿੱਤੀ ਜਾਵੇ, ਜਿੰਨੀ ਕੁ ਉਹਨਾਂ ਨੂੰ ਲੋੜ ਆ ਉਨੀ ਜਾਣਕਾਰੀ ਜ਼ਰੂਰ ਉਹਨਾਂ ਨੂੰ ਦਿੱਤੀ ਜਾਵੇ, ਉਹਨਾਂ ਨੂੰ ਪ੍ਰੋਵਾਈਡ ਕਰਾਈ ਜਾਵੇ। ਤੇ ਕਮੈਂਟ ਕਰਕੇ ਦੱਸਿਓ ਕਿ ਅੱਜ ਦਾ ਵਲੌਗ ਤੁਹਾਨੂੰ ਕਿੱਦਾਂ ਦਾ ਲੱਗਾ। ਤੇ ਇਹ ਵਲੌਗ ਹੁਣ ਇੱਥੇ ਸਮਾਪਤ ਕਰਦੇ ਹਾਂ। ਤਦ ਤੱਕ ਲਈ ਬਾਏ।
Happy birthday, Bhimrao Ramji Ambedkar, one of the architects of the Indian Constitution. Jai Bhim.